ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕੈਨੇਡਾ ਦੇ ਨਵੇਂ ਸਖਤ ਇਮੀਗ੍ਰੇਸ਼ਨ ਨਿਯਮਾਂ ਦੇ ਕਾਰਨ ਭਾਰਤ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਵਾਲੇ ਸਲਾਹਕਾਰਾਂ ਦੀ ਪੁੱਛਗਿੱਛ ਦੇ ਵਿੱਚ ਵਾਧਾ ਹੋ ਰਿਹਾ ਹੈ। ਵਿਦਿਆਰਥੀ ਅਤੇ ਉਹਨਾਂ ਦੇ ਪਰਿਵਾਰ ਸਪਸ਼ਟਤਾ ਅਤੇ ਸਹਾਇਤਾ ਦੀ ਮੰਗ ਕਰ ਰਹੇ ਨੇ, ਕਿਉਂਕਿ ਵੀਜ਼ਾ ਅਤੇ ਪਰਮਿਟ ਰੱਦ ਹੋਣ ਦੇ ਨਾਲ ਵਿੱਤੀ ਰੁਕਾਵਟਾਂ ਦੇ ਵਿੱਚ ਵਾਧਾ ਮਹੱਤਵਪੂਰਨ ਚੁਣੌਤੀਆਂ ਪੈਦਾ ਕਰ ਰਿਹਾ ਹੈ। ਇਹ ਬਦਲਾਵ ਕੈਨੇਡਾ ਦੇ ਵਿੱਚ ਰਾਜਨੀਤਿਕ, ਆਰਥਿਕ ਅਤੇ ਜਨਤਕ ਦਬਾਅ ਤੋਂ ਪ੍ਰਭਾਵਿਤ ਹੋਣ ਦੀ ਸੰਭਾਵਨਾ ਵੀ ਹੈ।
ਭਾਰਤ ਭਰ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਵਾਲੇ ਸਲਾਹਕਾਰਾਂ ਨੂੰ ਬੇਚੈਨੀ ਭਰੀਆਂ ਕਾਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੈਨੇਡਾ ਵਿੱਚ ਵਿਦਿਆਰਥੀ ਸਿੱਧੇ ਸਟਰੀਮ ਪ੍ਰੋਗਰਾਮ ਦੇ ਅੰਤ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਜਾਂ ਫਿਰ ਉੱਥੇ ਪੜ੍ਹ ਰਹੇ ਉਹਨਾਂ ਦੇ ਲਈ ਪਰਮਿਟਾਂ ਤੇ ਸੀਮਾਵਾਂ ਦਾ ਸਾਹਮਣਾ ਕਰ ਰਹੇ ਵਿਦਿਆਰਥੀ ਸਪਸ਼ਟਤਾ ਦੇ ਲਈ ਬੇਤਾਬ ਨੇ, ਕਿਉਂਕਿ ਦੇਸ਼ ਦੇ ਨਵੀਨਤਮ ਇਮੀਗ੍ਰੇਸ਼ਨ ਨਿਯਮ ਲਾਗੂ ਹੋ ਰਹੇ ਨੇ। ਇਹ ਵਿਦਿਆਰਥੀ ਅਤੇ ਉਹਨਾਂ ਦੇ ਮਾਪੇ ਵੀ ਸਲਾਹਕਾਰ ਤੋਂ ਆਪਣਾ ਅੱਗੇ ਦਾ ਰਸਤਾ ਬਣਾਉਣ ਦੇ ਲਈ ਮਦਦ ਦੀ ਮੰਗ ਕਰ ਰਹੇ ਨੇ। ਅਚਾਨਕ ਪਰਮਿਟ ਰੱਦ ਕਰਨਾ, ਵੀਜ਼ੇ ਅਰਜ਼ੀਆਂ ਦੀ ਉੱਚੀ ਜਾਂਚ ਅਤੇ ਰਵਾਨਗੀ ਦੇ ਨਿਯਮਾਂ ਨੂੰ ਸਖਤੀ ਦੇ ਨਾਲ ਲਾਗੂ ਕਰਨ ਨੇ ਕੈਨੇਡਾ ਵਿੱਚ ਅੰਦਾਜ਼ਨ 4,23,000 ਭਾਰਤੀਆਂ ਦੇ ਵਿੱਚੋਂ ਹਜ਼ਾਰਾਂ ਨੂੰ ਪਹਿਲਾਂ ਹੀ ਘਬਰਾਹਟ ਦੇ ਵਿੱਚ ਪਾ ਦਿੱਤਾ ਹੈ। ਦੱਸ ਦਈਏ, ਸਾਡੇ ਕਈ ਗਾਹਕਾਂ ਨੇ ਸੰਪੂਰਨ ਅਕਾਦਮਿਕ ਰਿਕਾਰਡਾਂ ਦੇ ਬਾਵਜੂਦ ਆਪਣੇ ਪਰਮਿਟ ਗੁਆ ਦਿੱਤੇ ਨੇ। ਇਹ ਕਹਿਣਾ ਹੈ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਦੇ ਸਰਕਾਰੀ ਵਿਭਾਗ ਦਾ। ਇਸ ਸਾਲ 7000 ਹੋਰ ਰੱਦ ਕਰਨ ਦੀ ਭਵਿੱਖਬਾਣੀ ਵੀ ਕਰ ਰਿਹਾ ਹੈ। ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਇਹ ਰੂੜੀਵਾਦੀ ਹੈ। ਇਸ ਦੇ ਨਾਲ ਹੀ ਫਾਰੇਨ ਐਡਮਿੰਟਨ ਦੇ ਸੰਸਥਾਪਕ ਨਿਖਿਲ ਜੈਨ ਦਾ ਇਹ ਵੀ ਕਹਿਣਾ ਹੈ ਕਿ ਇਹ 2025 ਦੀ ਪਤਝੜ ਦੇ ਵਿੱਚ ਬਿਨੈਕਾਰਾਂ ਨੂੰ ਨਵੀਂ 20,635 ਗਰੰਟੀਸ਼ੁਦਾ ਨਿਵੇਸ਼ ਸਰਟੀਫਿਕੇਟ ਦੀ ਲੋੜ ਦਾ ਸਾਹਮਣਾ ਕਰਨਾ ਪਵੇਗਾ, ਜੋ ਕਿ ਮੱਧ ਵਰਗੀ ਭਾਰਤੀ ਪਰਿਵਾਰਾਂ ਦੇ ਲਈ ਇੱਕ ਵੱਡੀ ਵਿੱਤੀ ਰੁਕਾਵਟ ਹੋਵੇਗੀ। ਦਰਅਸਲ ਕੈਨੇਡਾ ਭਾਰਤੀ ਵਿਦਿਆਰਥੀਆਂ ਦੇ ਲਈ ਇੱਕ ਪਸੰਦੀਦਾ ਸਥਾਨ ਤੇ ਹੈ, ਪਰ ਸੀਰੀਅਲ ਅਮਰਚੰਦ ਮੰਗਲਦਾਸ ਦੇ ਸਾਥੀ ਆਰੂਸ਼ੀ ਜੈਨ ਦੇ ਅਨੁਸਾਰ ਨਿਯਮਾਂ ਦੇ ਵਿੱਚ ਬਦਲਾਵ ਅਤੇ ਵੀਜ਼ਾ ਮੁੱਦਿਆਂ ਦੇ ਨਤੀਜੇ ਵਜੋਂ ਕੈਨੇਡਾ ਵਿੱਚ ਅਰਜ਼ੀ ਦੇਣ ਵਾਲੇ ਵਿਦਿਆਰਥੀਆਂ ਦੀ ਗਿਣਤੀ ਵਿੱਚ ਗਿਰਾਵਟ ਆਉਣ ਦੀ ਵੀ ਸੰਭਾਵਨਾ ਹੈ। ਹਾਲਾਂਕਿ ਸਹੀ ਕਾਗਜ਼ਾਤ ਵਾਲੇ ਵਿਦਿਆਰਥੀਆਂ ਨੂੰ ਚਿੰਤਾ ਕਰਨ ਦੀ ਬਹੁਤੀ ਲੋੜ ਨਹੀਂ ਹੋ ਸਕਦੀ। ਇਸ ਸਾਲ ਦੇ ਅੰਤ ਵਿੱਚ ਹੋਣ ਵਾਲੀ ਸੰਘੀ ਚੋਣਾਂ ਦੇ ਨਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਉੱਤੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਬ੍ਰੇਕ ਲਗਾਉਣ ਦੇ ਲਈ ਹਾਲ ਹੀ ਦੇ ਵਿੱਚ ਕੀਤੇ ਗਏ ਕਦਮ ਚੋਣ ਮਜਬੂਰੀਆਂ ਦੁਆਰਾ ਪ੍ਰੇਰਿਤ ਹੋ ਸਕਦੇ ਨੇ।
ਕੈਨੇਡਾ ਦਾ ਸਖਤ ਇਮੀਗ੍ਰੇਸ਼ਨ ਰੁਖ ਡੋਨਲਡ ਟਰੰਪ ਦੀ ਹਾਲ ਹੀ ਦੇ ਵਿੱਚ ਦਿੱਤੀ ਗਈ ਧਮਕੀ ਤੋਂ ਬਾਅਦ ਹੈ ਕਿ ਜੇਕਰ ਓਟਵਾ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਇਮੀਗ੍ਰੇਸ਼ਨ ਨੂੰ ਰੋਕਦਾ ਨਹੀਂ ਹੈ ਤਾਂ ਟੈਰਿਫ ਲਗਾਏ ਜਾਣਗੇ। Bureau report, channel Punjabi.